30 ਲੱਖ ਦੀ ਫਿਰੌਤੀ ਦੇ ਵਿੱਚ ਨਜਾਇਜ਼ ਉਹਨੂੰ ਪਾਇਆ ਧੱਕੇ ਨਾਲ
ਜੀ ਜੀ
ਵੀ ਨਾ ਕੋਈ ਕਲੂ ਮਿਲਿਆ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਐਵੀਡੈਂਸ ਆ, ਜਿਹਦੇ ਕਰਕੇ ਨਜਾਇਜ਼ ਉਹਨੂੰ ਲਾਈਕ ਹਰਾਸਮੈਂਟ ਕੀਤੀ ਗਈ ਆ।
ਹਿਰਾਸਮੈਂਟ ਕਰੀ ਜਾ,
ਪੁਲਿਸ ਤੇ ਸਰਕਾਰ, ਤੁਹਾਨੂੰ ਕੀ ਲੱਗਦਾ?
ਬਿੱਟੂ ਜੀ ਕਹਿ ਤਾਂ ਰਹੇ, ਉਹਨਾਂ ਨੇ ਲਾਈਵ ਹੋ ਕੇ ਸਾਰਾ ਦੱਸਿਆ ਵੀ ਇਹਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ, ਲੇਕਿਨ ਰਾਜੀਵ ਰਾਜਾ ਬਿਲਕੁਲ ਨਿਰਦੋਸ਼ ਆ, ਉਹਦੇ ਵਿੱਚ ਕੋਈ ਹੱਕ ਨਹੀਂ ਹੈ, ਲੇਕਿਨ ਨਜਾਇਜ਼ ਉਹਨਾਂ ਨੂੰ ਧੱਕਾ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ। ਰਾਜ ਕੇਂਦਰ ਮੰਤਰੀ Ravneet Singh Bittu ਦੇ ਕਰੀਬੀ ਅੱਜ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, 5 ਦਿਨ ਦਾ Remand ਵੀ ਦਿੱਤਾ ਗਿਆ ਹੈ ਤੇ ਹੁਣ ਗੱਲਬਾਤ ਕਰਦੇ ਹਾਂ ਏਡੀਸੀਪੀ ਰਮਨ ਸਿੰਘ ਭੁੱਲਰ ਜੀ ਨਾਲ।
ਅੱਛਾ, ਕਿਉਂ ਕਿਉਂ ਕੀਤਾ ਧੱਕਾ ਤੁਹਾਡੇ ਤੇ?
ਉਹ ਯਾਰ ਇੰਡਸਟਰੀਲਿਸਟ ਬੰਦਾ ਵਾ, 30 ਲੱਖ ਦੀ ਫਿਰੌਤੀ ਦੇ ਵਿੱਚ ਨਜਾਇਜ਼ ਉਹਨੂੰ ਪਾਇਆ ਧੱਕੇ ਨਾਲ, ਜਿਹਦਾ ਕੋਈ ਮੈਟਰ ਨਹੀਂ ਹੈ।
ਜੀ ਜੀ ਜੀ
ਇਹਨਾਂ ਕੋਲ ਕਲੂ, ਪੁਲਿਸ ਕੋਲ ਕੋਈ ਕਲੂ ਵੀ ਨਹੀਂ ਮਿਲਿਆ ਹਾਲੇ ਤੱਕ ਵੀ ਨਾ ਕੋਈ ਕਲੂ ਮਿਲਿਆ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਐਵੀਡੈਂਸ ਆ, ਜਿਹਦੇ ਕਰਕੇ ਨਜਾਇਜ਼ ਉਹਨੂੰ ਲਾਈਕ
ਜੀ ਜੀ
ਹਿਰਾਸਮੈਂਟ ਕਰੀ ਜਾ।
ਹਰਾਸਮੈਂਟ ਕੀਤੀ ਗਈ ਆ।
ਪੋਲੀਟੀਕਲ।
ਤੇ
ਪੋਲੀਟੀਕਲ ਸਟੰਟ ਹੈ ਜੀ, ਪੋਲੀਟੀਕਲ।
Ravneet Bittu ਜੀ ਨੇ ਕੱਲ ਬਿਆਨ ਜੀ, Ravneet Bittu ਨੇ ਕੱਲ ਬਿਆਨ ਜਾਰੀ ਕੀਤਾ, ਉਹਨਾਂ ਨੇ ਆਰੋਪ ਲਾਇਆ ਸਰਕਾਰ, ਪੁਲਿਸ ਤੇ ਸਰਕਾਰ, ਤੁਹਾਨੂੰ ਕੀ ਲੱਗਦਾ?
ਪੂਰਾ ਪੋਲੀਟੀਕਲ ਸਟੰਟ ਹੈ ਜੀ ਆਪਣਾ। ਬਿੱਟੂ ਜੀ ਕਹਿ ਤਾਂ ਰਹੇ, ਉਹਨਾਂ ਨੇ ਲਾਈਵ ਹੋ ਕੇ ਸਾਰਾ ਦੱਸਿਆ ਵੀ ਇਹਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ, ਲੇਕਿਨ ਰਾਜੀਵ ਰਾਜਾ ਬਿਲਕੁਲ ਨਿਰਦੋਸ਼ ਆ, ਉਹਦੇ ਵਿੱਚ ਕੋਈ ਹੱਕ ਨਹੀਂ ਹੈ, ਲੇਕਿਨ ਨਜਾਇਜ਼ ਉਹਨਾਂ ਨੂੰ ਧੱਕਾ ਕੀਤਾ ਗਿਆ ਰਾਜੀਵ ਰਾਜਾ ਨਾਲ।
ਉਹ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ ਜੀ, ਕਿਹੜੇ ਬੰਦੇ ਫੜੇ ਉਹਨਾਂ ਨੇ, ਕਿਹੜੇ ਬੰਦੇ ਨਹੀਂ ਫੜੇ,
ਜਾਣਦੇ ਵੀ ਨਹੀਂ ਕਿਸੇ ਨੂੰ ਕਿਹੜੇ ਬੰਦੇ ਫੜੇ ਆ, ਕੌਣ ਹੈਗੇ ਬੰਦੇ ਲੈਣ ਵਾਲੇ, ਕਿਹਨੂੰ ਲੈਣਾ ਕਿਹਨੂੰ ਦੇਣਾ, ਕੁਝ ਨਹੀਂ ਪਤਾ ਉਹਨਾਂ ਨੂੰ।
ਤਾਂ ਨਜਾਇਜ਼ ਹੀ ਉਹਨਾਂ ਨੇ ਚੱਕ ਲਿਆ ਜੀ।
ਨਜਾਇਜ਼ ਕੀਤਾ।
ਤੁਹਾਡੇ ਵੱਲੋਂ ਹੁਣ ਮਾਨਯੋਗ ਅਦਾਲਤ ਦੇ ਵਿੱਚ ਵੀ
ਤੇ ਤੁਸੀਂ ਕੋਰਟ 'ਚ ਕੀ ਪੱਖ ਰੱਖਿਆ ਹੈ?
ਇਹੀ ਰੱਖਿਆ, ਐਵੀਡੈਂਸ ਨਹੀਂ ਹੈ ਕੋਈ ਉਹਨਾਂ ਕੋਲ। ਐਵੀਡੈਂਸ ਦਿਓ ਕੋਈ ਸਾਨੂੰ, ਐਵੀਡੈਂਸ ਨਹੀਂ ਹੈਗਾ।
ਹਾਂ,
ਅਸੀਂ ਕਿੱਦਾਂ ਮੰਨ ਲਈਏ ਵੀ ਮੇਰਾ ਬ੍ਰਦਰ ਵੀ ਆਪਣਾ ਆਰੋਪੀ ਹੈਗਾ? ਆਰੋਪੀ ਤਾਂ ਹੈ ਹੀ ਨਹੀਂ ਉਹ।
ਕਿੰਨੇ ਦਿਨ ਦੇ Remand ਤੇ ਲਿਆ ਗਿਆ ਹੁਣ?
ਕੋਈ Remand ਨਹੀਂ, ਕੁਝ ਨਹੀਂ, ਹਲੇ ਵੇਟ ਕਰਨ ਨੂੰ ਕਹਿ ਰਹੇ ਨੇ, ਤੁਸੀਂ ਵੇਟ ਕਰੋ ਬਾਹਰ।
ਤੇ ਤੁਸੀਂ ਕਿਉਂ ਨੈਕਸਟ ਸਟੈਪ ਤੁਹਾਡਾ ਕੀ ਰਹੇਗਾ?
ਅੱਗੇ ਕੀ ਰਣਨੀਤੀ?
ਅਗਲਾ ਕਦਮ ਕੀ ਰਹੇਗਾ?
ਨੈਕਸਟ ਸਟੈਪ ਕੁਝ ਨਹੀਂ ਇਹਦੀ ਆਪਣਾ।
ਅਸੀਂ ਤਾਂ ਅਦਾਲਤ ਨੂੰ ਇਹੀ ਕਹਿੰਦੇ ਆ ਜੀ ਕਿ ਉਹਨਾਂ ਨੂੰ ਬਾਹਰ ਬਰੀ ਕੀਤਾ ਜਾਵੇ ਜੀ।
ਹਾਈ ਕੋਰਟ ਜਾਇਆ ਜਾਊਗਾ।
ਨਹੀਂ ਫਸਾਇਆ ਕਿਉਂ ਗਿਆ ਤਾਂ ਕਹਿੰਦਾ ਦੱਸੋ, ਫਸਾਇਆ ਕਿਉਂ?
ਸਰ, Political stunt
political ਸਟੰਟ ਹੈ ਜੀ,
high court ਕਿੰਨੇ ਕੀਤਾ ਹੈ?
ਸਰ ਜੀ, ਕੋਈ ਪ੍ਰੂਫ ਹੀ ਹੈ ਨਹੀਂ,
ਇਹ ਤਾਂ ਹੁਣ ਦੇਖੋ, ਹੁਣ ਕੋਈ ਪ੍ਰੂਫ ਹੀ ਨਹੀਂ ਹੈ।
ਪ੍ਰੂਫ ਹੀ ਹੈ ਨਹੀਂ ਉਹਨਾਂ ਕੋਲ ਕੁਝ ਵੀ।
ਕੋਈ ਪ੍ਰੂਫ ਹੈ ਨਹੀਂ। ਅੱਜ ਹੀ ਉਹਨਾਂ ਨੂੰ ਬੇਲ ਮਿਲੇ ਨੇ।
ਕੁਝ ਨਹੀਂ ਕਹਿ ਸਕਦੇ ਸਰ।
ਅੱਜ ਉਹ ਤਿੰਨ ਬੰਦੇ ਫੜੇ ਆ, ਤਿੰਨ ਬੰਦੇ ਕਹਿੰਦੇ ਹਾਂਜੀ।
ਕੱਲ ਨੂੰ ਮੇਰਾ ਨਾਮ ਲੈ ਦੇਣਗੇ, ਮੇਰੇ ਬ੍ਰਦਰ ਦਾ ਨਾਮ ਲੈ ਦੇਣਗੇ, ਕਿਸੇ ਹੋਰ ਦਾ ਲੈ ਦੇਣਗੇ, ਕਿਹਨੂੰ ਕਿਹਨੂੰ ਫਸਾਣਗੇ।
ਨਹੀਂ, ਚੱਕਿਆ ਕਿੱਥੋਂ, ਚੱਕਿਆ ਕਿੱਥੋਂ ਜੀ ਉਹਨਾਂ ਨੇ ਚੱਕਿਆ?
ਇੱਕ ਰੋਹਨ ਬੰਦਾ ਫੜਿਆ।
ਨਹੀਂ, ਇੱਕ ਮਿੰਟ, ਤੁਸੀਂ ਬੋਲਿਆ ਟਾਈਮ।
ਸਰ, ਸੁਨੇਤ ਪਿੰਡ ਤੋਂ ਫੜਿਆ ਉਹਨਾਂ ਨੇ, ਕਿਤੇ ਕ੍ਰਿਮੇਸ਼ਨ ਦੇ ਵਿੱਚ ਗਏ ਸੀਗੇ, ਉੱਥੋਂ ਬਾਹਰੋਂ ਆ ਕੇ ਉਹਨਾਂ ਨੂੰ ਲਿੱਤਾ, ਉਹਨਾਂ ਨੂੰ ਗੱਡੀ 'ਚ ਬਿਠਾਇਆ।
ਜੀ
ਕੋਈ ਉਹਨਾਂ ਕੋਲ Warrant ਨਹੀਂ ਸੀਗਾ ਵੀ ਕੁਝ ਨਹੀਂ ਸੀ ਉਹਨਾਂ ਦੇ ਹੱਥ ਵਿੱਚ, ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ। ਹਰਾਸਮੈਂਟ ਬੜੀ ਕੀਤੀ ਉਹਨਾਂ ਨੇ।
ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ ਦਿੱਤੇ ਜਾ ਰਹੇ, ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ।
ਸਾਨੂੰ ਮਿਲਣ ਨਹੀਂ ਦੇ ਰਹੇ, ਸਾਨੂੰ ਪਤਾ ਨਹੀਂ ਲੱਗ ਰਿਹਾ ਮੇਰਾ ਬ੍ਰਦਰ ਕਿੱਥੇ ਹੈਗਾ ਵਾ।
ਦੇਖੋ ਯਾਰ, ਕੋਈ
ਠੀਕ
ਇੱਕ ਨਾਰਮਲ ਲਾਈਫ ਬੰਦਾ ਜਿਹਦੀ ਸਾਨੂੰ ਪਰੇਸ਼ਾਨੀ ਕਰਨੀ ਪਈ ਹੈ ਥੋੜੀ।
ਨਾਰਮਲੀ ਹੋਣਾ ਚਾਹੀਦਾ ਨਾ। ਹਾਂ, ਦੱਸੋ, ਕਮ ਸੇ ਕਮ ਦੱਸੋ ਕਿ 8 ਨੰਬਰ ਥਾਣੇ ਚ ਆ, ਕਿੱਥੇ ਆ ਅਸੀਂ।
Thank you ਜੀ। ਠੀਕ ਹੈ, ਠੀਕ।
ਇਸ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਅਕਿਊਜ਼, ਫੋਰਥ ਅਕਿਊਜ਼ ਅਰੈਸਟ ਕੀਤਾ ਗਿਆ ਸੀਗਾ ਤੇ ਜਿਨ੍ਹਾਂ ਨੂੰ ਹੁਣ ਇਸ ਵੇਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਤੇ ਪੁਲਿਸ ਵੱਲੋਂ Remand ਦੀ ਐਪਲੀਕੇਸ਼ਨ ਲਗਾਈ ਗਈ ਹੈ, ਜਿਹੜੀ ਐਪਲੀਕੇਸ਼ਨ ਹਜੇ ਮਾਨਯੋਗ ਅਦਾਲਤ ਦੀ ਕੰਸੀਡਰੇਸ਼ਨ ਵਿੱਚ ਹੈ ਤੇ ਕਿੰਨੇ ਦਿਨ ਦਾ Remand ਦਿੱਤਾ ਜਾਏਗਾ ਇਹ ਹੁਣੇ ਕਲੀਅਰ ਹੋ ਜਾਏਗਾ ਥੋੜੀ ਦੇਰ ਤੱਕ।
ਸਰ, ਕਿੰਨੇ ਦਿਨ ਦਾ Remand ਮੰਗਿਆ ਗਿਆ?
5 ਦਿਨ ਦਾ Remand ਮੰਗਿਆ ਗਿਆ ਜੀ। ਬਾਕੀ ਇਹ ਡਿਸਕ੍ਰੈਸ਼ਨ ਆ ਜੀ ਮਾਨਯੋਗ ਅਦਾਲਤ ਦੀ ਵੀ ਉਹਨਾਂ ਨੂੰ ਕਿੰਨਾ ਰੈਲੇਵੈਂਟ ਲੱਗਦਾ ਹੈ ਉਸ ਹਿਸਾਬ ਨਾਲ ਮਿਲ ਜਾਏਗਾ।
ਸਰ, ਕਿਹੜੇ ਕਿਹੜੇ ਅਕਿਊਜ਼ਡ, ਨਾਮ ਕੀ ਆ ਉਹਨਾਂ ਦੇ?
ਨਾਮ ਤਾਂ ਜੀ ਹੁਣ ਪਬਲਿਸਾਈਜ਼ ਹੈਗੀ ਹੈ ਜੀ, ਇੱਕ ਰੋਹਨ ਹੈਗਾ ਜੀ, ਬਾਕੀ ਦੋ ਤਿੰਨ ਹੋਰ ਅਕਿਊਜ਼ਡ ਹੈਗੇ ਆ, ਡਾਇਰੈਕਟਲੀ ਮੇਰੇ ਮਾਈਂਡ 'ਚ ਨਹੀਂ ਹੈਗੇ ਨਾਮ ਤੇ ਉਹ ਤੁਸੀਂ ਪੁਲਿਸ ਸਟੇਸ਼ਨ ਤੋਂ ਪਤਾ ਕਰ ਲਓ।
ਸਰ, ਇਹ ਲੋਕਲ ਹੈ ਸਾਰੇ ਕਿ ਬਾਹਰ ਦੇ ਹੈ?
ਕਿੱਥੋਂ ਅਰੈਸਟ?
ਅਲੱਗ-ਅਲੱਗ ਜਗ੍ਹਾ ਦੇ ਹੈਗੇ ਆ ਜੀ। ਦੋ ਪਹਿਲਾਂ ਅਰੈਸਟ ਹੋਏ ਸੀਗੇ, ਫਿਰ ਤੀਸਰਾ ਪਰਸਨ ਹੋਇਆ ਸੀਗਾ, ਫਿਰ ਫੋਰਥ ਅਕਿਊਜ਼ਡ ਅਰੈਸਟ ਹੋਇਆ ਸੀਗਾ।
ਸਰ, ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਇਹਨਾਂ ਨੇ?
ਐਕਸਟੋਰਸ਼ਨ ਕਾਲ ਸੀਗੀ ਜੀ। ਸ਼ਹਿਰ ਦੇ ਵਪਾਰੀ ਨੂੰ ਕਿਸੇ ਨੂੰ ਐਕਸਟੋਰਸ਼ਨ ਕਾਲ ਸੀਗੀ। ਪਹਿਲਾਂ 30 ਲੱਖ ਦੀ ਡਿਮਾਂਡ ਕੀਤੀ ਗਈ ਸੀਗੀ, ਫਿਰ ਪੁਲਿਸ ਪਾਰਟੀ ਦੀ ਹੈਲਪ ਦੇ ਨਾਲ ਫਿਰ ਅਕਿਊਜ਼ਡ ਜਿਹੜੇ ਹੈਗੇ ਆ ਨੈਬ ਕੀਤੇ ਗਏ ਸੀਗੇ ਤੇ ਆਪਰੇਸ਼ਨ ਪੁਲਿਸ ਵੱਲੋਂ ਕੰਡਕਟ ਕੀਤਾ ਗਿਆ ਸੀਗਾ। ਸੀਆਈਏ ਦੀ ਟੀਮਸ ਇਨਵੋਲਵ ਸੀਗੀ ਤੇ ਡਿਵੀਜ਼ਨ 8 ਦੇ ਵਿੱਚ ਮੁਕੱਦਮਾ ਦਰਜ ਹੋਇਆ।
ਸਰ, ਇਹ ਜਿਹੜੇ ਪੋਲੀਟੀਕਲ
ਥੱਲੇ ਕਰ ਲੜੇ ਕਾ ਬਰਾਬਰ ਕਰ।
ਅਜੇ ਨਾ ਜੀ ਕੋਈ ਵੀ ਜਿਹੜੀ ਅਕਿਊਜ਼ਡ ਦੀ ਕੀ ਇਨਵੋਲਵਮੈਂਟ ਹੈਗੀ ਆ, ਉਹ ਮੀਡੀਆ ਦੇ ਜਨਤਕ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੈਗਾ ਤੇ ਜਦੋਂ ਆਪਾਂ ਕੋਈ ਵੀ ਮੇਜਰ ਡਿਵੈਲਪਮੈਂਟ ਹੋਏਗੀ ਤਾਂ ਅਸੀਂ ਮੀਡੀਆ ਨਾਲ ਸਾਂਝੀ ਕਰ ਦਾਂਗੇ।
ਸਰ, ਜਿਹੜੇ ਪਹਿਲਾਂ ਅਕਿਊਜ਼ ਫੜੇ ਗਏ, ਉਹਨਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਕੁਛ?
ਨਹੀਂ, ਹਜੇ ਕੋਈ ਜੀ ਇਦਾਂ ਦਾ ਕ੍ਰਿਮੀਨਲ ਪੋਲੀਟੀਕਲ ਬੈਕਗ੍ਰਾਉਂਡ ਨੂੰ ਨਹੀਂ ਅਸੀਂ ਵਿਚਾਰਦੇ ਪਏ। ਅਸੀਂ ਸਿਰਫ ਜਿਹੜਾ ਕੇਸ ਐਟ ਹੈਂਡ ਹੈਗਾ ਆ, ਬੇਸਿਕਲੀ ਜਿਹੜੀ ਐਕਸਟੋਰਸ਼ਨ ਕਾਲ ਹੋਈ ਹੈਗੀ ਆ, ਸਿਰਫ ਉਹਦੇ ਤੇ ਵਰਕ ਕੀਤਾ ਜਾ ਰਿਹਾ ਤੇ ਇਹਦੇ ਥਰੂ ਹੀ ਜਿਹੜੀਆਂ ਫਾਈਂਡਿੰਗਸ ਅੱਗੇ ਆਉਣਗੀਆਂ, ਉਹਨਾਂ ਦੇ ਫਿਰ ਅਸੀਂ ਫਰਦਰ ਪ੍ਰੋਸੀਡ ਕਰਾਂਗੇ।
Thank you sir.
ਹਾਂਜੀ, ਠੀਕ ਹੈ ਜੀ।
ਰਾਜ ਕੇਂਦਰ ਮੰਤਰੀ Ravneet ਸਿੰਘ ਬਿੱਟੂ ਦੇ ਕਰੀਬੀ ਉਹਨੂੰ Ludhiana ਪੁਲਿਸ ਨੇ ਗ੍ਰਿਫਤਾਰ ਕੀਤਾ। ਰਮਨਦੀਪ ਸਿੰਘ ਏਡੀਸੀ ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਹੈ? ਕਾਹ ਤੋਂ ਗ੍ਰਿਫਤਾਰ ਕੀਤਾ ਹੈ? ਕੀ ਮਾਮਲਾ ਹੈ?
ਇੱਕ ਐਕਸਟੋਰਸ਼ਨ ਰਿਲੇਟਡ ਨਾ ਜੀ ਕੇਸ ਦਰਜ ਹੋਇਆ ਹੈਗਾ ਡਿਵੀਜ਼ਨ ਨੰਬਰ 8 ਦੇ ਵਿੱਚ ਤੇ ਉਹਦੇ ਚੱਲਦੇ ਆ ਜਿਹੜਾ ਕੁਝ ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀਗੇ ਜੀ ਤੇ ਲੀਡਸ ਦੇ ਉੱਤੇ ਐਕਟ ਕਰਦੇ ਆ ਫਿਰ ਫਰਦਰ ਜਿਹੜਾ ਹੈਗਾ ਆ, ਉਹਦੇ ਵਿੱਚ ਟੋਟਲ ਹੁਣ 4 ਅਕਿਊਜ਼ਡ ਦੀ ਗ੍ਰਿਫਤਾਰੀ ਪਾਈ ਜਾ ਚੁੱਕੀ ਹੈ ਜੀ।
ਜੀ, ਤੇ ਸਰ, ਕੁਝ ਲੱਭਿਆ ਪੁਲਿਸ ਨੂੰ ਤਾਂ ਕੋਈ ਸਬੂਤ ਵਗੈਰਾ?
ਹਾਂਜੀ, ਪੁਲਿਸ ਵਰਕ ਕਰਦੀ ਪਈ ਹੈ ਜੀ। ਜਿੰਨੀਆਂ ਲੀਡਸ ਆ, ਉਹ ਸਾਰੀਆਂ ਡਿਵੈਲਪ ਕੀਤੀਆਂ ਜਾ ਰਹੀਆਂ ਨੇ ਤੇ ਕੰਮ ਚੱਲ ਰਿਹਾ ਜੀ ਇਸ ਚੀਜ਼ ਤੇ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਜਿਹੜੀ ਫਰੋਤੀ ਹੈ 30 ਲੱਖ ਰੁਪਏ ਦੀ, ਇਹ ਕਿਤੇ ਕੀ ਕਾਰੋਬਾਰ ਨੂੰ ਦਿੱਤੀ ਹੈ ਕਿ ਅਕਸਰ ਹੀ ਕੋਈ ਮੁਕੱਦਮੇ ਪਿੱਛੇ ਹੈ ਕਿ ਕੋਈ ਬੈਕਗ੍ਰਾਉਂਡ ਕੀ ਹੈ ਇਹਦਾ?
ਹਾਂਜੀ, ਮਤਲਬ ਇੱਕ ਕਾਰੋਬਾਰੀ ਸੀਗਾ ਜੀ ਲੁਧਿਆਣੇ ਦੇ, ਕਿਸੇ ਕਾਰੋਬਾਰੀ ਤੋਂ 30 ਲੱਖ ਰੁਪੀਸ ਦੀ ਐਕਸਟੋਰਸ਼ਨ ਡਿਮਾਂਡ ਕੀਤੀ ਗਈ ਸੀ ਮਨੀ ਤੇ ਉਹਦੇ ਹੀ ਚੱਲਦੇ ਆ ਫਿਰ ਇਹ ਸਾਰੀ ਜਿਹੜੀਆਂ ਲੀਡਸ ਡਿਵੈਲਪ ਹੋਈਆਂ ਜੀ।
ਠੀਕ ਹੈ, thank
ਹਾਂਜੀ।
ਬਿਲਕੁਲ, ਤੁਸੀਂ ਜਿਵੇਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਤੇ ਰਮਨਦੀਪ ਭੁੱਲਰ ਨੇ ਸਾਰੇ, ਹਾਲਾਂਕਿ ਪੁਲਿਸ ਦਾ ਇਹ ਕਹਿਣਾ ਕਿ ਜਾਂਚ ਦਾ ਵਿਸ਼ਾ, ਜਾਂਚ ਜਿਹੜੀ ਹੈ ਕਰ ਰਹੇ ਹਾਂ। ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਕੁਝ ਵੀ ਨਹੀਂ ਪਤਾ ਕਿ ਕਿਸ ਕਿਸ ਮੁਕੱਦਮੇ ਦੇ ਵਿੱਚ ਚੱਕਿਆ ਕਿ ਹਾਲਾਂਕਿ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਤੇ ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਜਵਾਬ ਉਕਤਾ ਨਹੀਂ ਸਨ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿੰਨੀ ਕੁ ਫਰੋਤੀ ਜਿਹੜੀ ਕੀ ਹੈ ਮੰਗਣ ਦੇ ਵਿੱਚ ਮਾਮਲੇ 'ਚ ਗ੍ਰਿਫਤਾਰ ਕੀਤਾ ਹੋਇਆ। ਜੁੜੇ Ludhiana Live ਦੇ ਨਾਲ, ਸੰਜੇ ਰੰਜੂਮ ਰਿਪੋਰਟ। ਧੰਨਵਾਦ।